ਹਾਂਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਇੱਕ ਰੂਹਾਨੀ ਯਾਤਰਾ ਨਾਲ। ਅਸੀਂ ਰਵਾਨਾ ਹੁੰਨੇ ਹਾਂ ਪੰਜਾਬ ਦੇ ਇਤਿਹਾਸਿਕ ਪਵਿੱਤਰ ਸਥਾਨ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਵਿੱਚ ਸਥਿਤ ਹੈ। ਇਹ ਸਥਾਨ ਸਿੱਖ ਧਰਮ ਦੇ ਪੰਜ ਤਖਤਾਂ ਵਿੱਚੋਂ ਇੱਕ ਹੈ ਅਤੇ ਇਸ ਨੂੰ ਸਿੱਖੀ ਦਾ ਖਾਲਸਾ ਅਖਾੜਾ ਵੀ ਆਖਿਆ ਜਾਂਦਾ ਹੈ। ਜਿਵੇਂ ਅਸੀਂ ਤਲਵੰਡੀ ਸਾਬੋ ਪਹੁੰਚਦੇ ਹਾਂ, ਰਸਤੇ ਭਰ ਵਿੱਚ ਧੂੜਾਂ, ਖੇਤਾਂ ਦੀ ਹਰਿਆਲੀ ਅਤੇ ਪਿੰਡਾਂ ਦੀ ਸੋਹਣੀ ਵਾਤਾਵਰਨ ਸਾਡਾ ਸਵਾਗਤ ਕਰਦੀ ਹੈ। ਇੱਥੇ ਪਹੁੰਚ ਕੇ ਦਿਲ ਆਪਣੇ ਆਪ ਨੂੰ ਠੰਡਾ ਹੋ ਜਾਂਦਾ ਹੈ। ਹਰ ਪਾਸੇ ਇੱਕ ਰੂਹਾਨੀ ਠੰਡਕ ਇੱਥੇ ਮਹਿਸੂਸ ਹੁੰਦੀ ਹੈ। ਅਸੀਂ ਫਾਈਨਲੀ ਪਹੁੰਚ ਗਏ ਤਲਵੰਡੀ ਸਾਬੋ ਦੇ ਵਿੱਚ ਤੇ ਗੱਡੀ ਕਰਤੀ ਪਾਰਕਿੰਗ। ਲਾਉਣ ਤੋਂ ਬਾਅਦ ਕਰਾਉਣੇ ਤੁਹਾਨੂੰ ਦਰਸ਼ਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ। ਜੇ ਆਪਾਂ ਗੱਲ ਕਰੀਏ ਤਖਤ ਸ੍ਰੀ ਦਮਦਮਾ ਸਾਹਿਬ ਦੇ ਇਤਿਹਾਸ ਬਾਰੇ, ਤੇ ਇਹਨਾਂ ਦਾ ਇਤਿਹਾਸ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ। ਇੱਥੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ 1706 ਈਸਵੀ ਵਿੱਚ ਆ ਕੇ ਦਮ ਲਿਆ ਸੀ। ਇਸ ਕਾਰਨ ਇਸ ਨੂੰ ਦਮਦਮਾ ਸਾਹਿਬ ਆਖਿਆ ਜਾਂਦਾ ਹੈ। ਇੱਥੇ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਬੀੜ ਵਾੜੀ ਸੰਭਾਲ ਨਾਲ ਲਿਖਵਾਈ ਸੀ। ਅਸੀਂ ਗੁਰਦੁਆਰੇ ਦੇ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਚਰਨ ਧੋ ਕੇ, ਸਿਰ ਝੁਕਾ ਕੇ, ਅੱਖਾਂ ਆਕਾਸ਼ ਵੱਲ ਕਰਕੇ ਸਗੋਂ ਦਰਬਾਰ ਸਾਹਿਬ ਦੇ ਨਿਸ਼ਾਨ ਸਾਹਿਬ ਵੱਲ ਇੱਕ ਅਨੋਖੀ ਚਮਕ, ਦਰਬਾਰ ਸਾਹਿਬ ਦੇ ਸੋਨੇ ਵਾਲੇ ਗੁੰਬਦ ਤੇ ਚੜ੍ਹਦੇ ਸੂਰਜ ਦੀ ਰੋਸ਼ਨੀ ਇੱਕ ਅਨੋਖੀ ਰੋਸ਼ਨੀ ਪੈਦਾ ਕਰਦੀ ਹੈ। ਹਾਂਜੀ, ਤੁਹਾਨੂੰ ਕਰਾਉਣੇ ਆ ਦਰਸ਼ਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ। ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਵੜਦੇ ਹਾਂ ਤੇ ਖੱਬੇ ਹੱਥ ਕੜਾਹ ਪ੍ਰਸ਼ਾਦ ਦੀ ਭੇਟ, ਜੋ ਕਿ ਆਪਾਂ ਇੱਥੋਂ ਕਰਵਾ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰ ਸਕਦੇ ਹਾਂ। ਤੇ ਗਰਮੀ ਦੇ ਕਰਕੇ ਰਸ਼ ਬਹੁਤ ਹੀ ਘੱਟ ਹੈ, ਕਿਉਂਕਿ ਗਰਮੀ ਬਹੁਤ ਹੀ ਜ਼ਿਆਦਾ ਪੈ ਰਹੀ ਹੈ, ਇਹਦਾ ਕਰਕੇ ਰਸ਼ ਬਹੁਤ ਹੀ ਘੱਟ ਹੈ। ਤੁਸੀਂ ਦੇਖ ਸਕਦੇ ਹੋ। ਤੇ ਕਰਾਉਣੇ ਤੁਹਾਨੂੰ ਦਰਸ਼ਨ ਤੇ ਟੇਕਦੇ ਹਾਂ ਆਪਾਂ ਮੱਥਾ, ਕਰਦੇ ਹਾਂ ਦਰਸ਼ਨ।
ਹੁਣ ਤੁਹਾਨੂੰ ਕਰਾਉਣੇ ਆ ਦਰਸ਼ਨ ਮੰਜੀ ਸਾਹਿਬ ਨੌਵੇਂ ਪਾਤਸ਼ਾਹ ਦੇ, ਜਿੱਥੇ ਕਿ ਸ਼ਸਤਰ ਪਏ, ਉਹਨਾਂ ਦੇ ਦਰਸ਼ਨ ਕਰਾਉਣੇ ਆ। ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਨੌਵੇਂ ਪਾਤਸ਼ਾਹ ਦੇ ਗੁਰੂ ਘਰ ਦੇ ਵਿੱਚ ਬਹੁਤ ਹੀ ਵਧੀਆ ਤਸਵੀਰਾਂ ਲਾ ਕੇ ਥੱਲੇ ਇਤਿਹਾਸ ਬਾਰੇ ਲਿਖਿਆ ਗਿਆ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ, ਜਿੱਥੇ ਕਿ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਦੀਆਂ ਕੁਝ ਤਸਵੀਰਾਂ ਜੋ ਕਿ ਲੱਗੀਆਂ ਹੋਈਆਂ ਨੇ। ਤੇ ਇਹਦੇ ਮੇਨ ਗੇਟ ਤੋਂ ਬਾਅਦ ਆਪਾਂ ਜੋ ਕਿ ਪਿਛਲੀ ਸਾਈਡ ਬਾਬਾ ਦੀਪ ਸਿੰਘ ਦੇ ਜੋ ਕਿ ਤਪ ਸਥਾਨ ਹੈ ਭੋਰਾ ਸਾਹਿਬ, ਉਹਦੇ ਦਰਸ਼ਨ ਕਰਾਉਣੇ ਆ। ਦੇਖ ਸਕਦੇ ਹੋ ਤੁਸੀਂ ਭੋਰਾ ਸਾਹਿਬ, ਇਹ ਪੁਰਾਤਨ ਭੋਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਦਾ ਹੈ, ਜਿੱਥੇ ਬਾਬਾ ਦੀਪ ਸਿੰਘ ਨੇ ਬੈਠ ਕੇ ਤਪੱਸਿਆ ਕੀਤੀ ਸੀ। ਕਰੋ ਦਰਸ਼ਨ ਬਾਬਾ ਦੀਪ ਸਿੰਘ ਦੇ ਤਪ ਸਥਾਨ ਤੇ। ਕਰੋ ਆਪਣੀਆਂ ਮਨੋਕਾਮਨਾ ਪੂਰੀਆਂ। ਤੇ ਫਾਈਨਲੀ ਆਪਾਂ ਮੱਥਾ ਟੇਕਣ ਤੋਂ ਬਾਅਦ ਗੁਰਦੁਆਰੇ ਤੋਂ ਬਾਹਰ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਨ ਤੋਂ ਬਾਅਦ ਨਾਲ ਹੀ ਬਾਬਾ ਦੀਪ ਸਿੰਘ ਦਾ ਜਿਹੜਾ ਕਿ ਖੂਹ ਹੈ, ਪੁਰਾਤਨ ਖੂਹ ਹੈ, ਉਹਦੇ ਦਰਸ਼ਨ ਕਰਾਉਣੇ ਆ। ਇਹਦੇ ਆਸੇ ਪਾਸੇ ਜਾਲ ਲਾ ਰੱਖਿਆ, ਕਿਉਂਕਿ ਬੱਚਿਆਂ ਦੇ ਸ਼ਰਾਰਤ ਨਾ ਕਰਨ, ਇਸ ਕਰਕੇ। ਸ਼ਹੀਦ ਬਾਬਾ ਦੀਪ ਸਿੰਘ ਦਾ ਖੂਹ ਤੁਸੀਂ ਦੇਖ ਸਕਦੇ ਹੋ, ਜਾਲ ਲਾ ਰੱਖਿਆ। ਉਹ ਤੋਂ ਬਾਅਦ ਗੁਰਦੁਆਰਾ ਲਿਖਣਸਰ ਸਾਹਿਬ, ਜੋ ਕਿ ਸੱਜੇ ਹੱਥ ਹੀ ਹੈ ਜਦੋਂ ਆਪਾਂ ਮੇਨ ਗੇਟ ਐਂਟਰ ਕਰਦੇ ਨਾ। ਇਹਦਾ ਵੀ ਇੱਕ ਇਤਿਹਾਸ ਹੈਗਾ ਕਿ ਜੋ ਕਿ ਬੱਚਿਆਂ ਨੂੰ ਲਿਖਾਈ ਪੜ੍ਹਾਈ ਨਹੀਂ ਆਉਂਦੀ, ਇੱਥੇ ਆਪਾਂ ਫੱਟੀਆਂ 'ਤੇ ਲਿਖ ਕੇ ਊੜਾ ਆੜਾ ਤੇ ਆਪਣੀ ਲਿਖਾਈ ਦੇ ਵਿੱਚ ਸੁਧਾਰ ਕਰ ਸਕਦੇ ਹਾਂ।
ਤੇ ਮਾਹੌਲ ਤੁਸੀਂ ਦੇਖ ਸਕਦੇ ਹੋ ਮਾਤਾ ਸੁੰਦਰੀ ਕੌਰ, ਜੋ ਕਿ ਲੰਗਰ ਹਾਲ ਬਹੁਤ ਹੀ ਵਧੀਆ ਹੈ ਤੇ ਨਾਲ ਹੀ ਜਲ ਦੀ ਸੇਵਾ ਚੱਲੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵੱਡਾ ਲੰਗਰ ਹਾਲ ਹੈ। ਤੇ ਹੁਣ ਛਕਦੇ ਹਾਂ ਆਪਾਂ ਪ੍ਰਸ਼ਾਦੇ ਤੇ ਫਿਰ ਚੱਲਦੇ ਹਾਂ ਆਪਾਂ ਅੜੀਸਰ ਸਾਹਿਬ। ਆਪਾਂ ਚੱਲਦੇ ਹਾਂ ਅੜੀਸਰ ਸਾਹਿਬ, ਜੋ ਕਿ ਤਲਵੰਡੀ ਸਾਬੋ ਤੋਂ ਮੌੜ ਰਾਮਪੁਰਾ ਫੂਲ ਤਪਾ ਬਾਈਪਾਸ ਹੋ ਕੇ ਸਿੱਧੀ ਆਪਾਂ ਜਾਂਦੇ ਹਾਂ ਅੜੀਸਰ ਸਾਹਿਬ। ਅੜੀਸਰ ਸਾਹਿਬ ਦੇ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਲੈ ਲਈਏ ਕਿ ਗੁਰੂ ਸਾਹਿਬ ਜਦੋਂ ਪਿੰਡ ਹੜਾਏ ਅਤੇ ਧੌਲਾ ਦੀ ਹੱਦ ਪਾਸ ਪਹੁੰਚਦੇ ਹਨ ਅਤੇ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਤੇ ਅੱਗੇ ਵੱਲ ਨਹੀਂ ਜਾ ਰਿਹਾ ਸੀ। ਜਦ ਘੋੜਾ ਅੱਗੇ ਨਾ ਤੁਰਿਆ ਤਾਂ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕੀ ਕਾਰਨ ਹੈ ਤੇ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ, ਤੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਤਮਾਕੂ ਦਾ ਖੇਤ ਹੈ, ਤਮਾਕੂ ਦਾ ਖੇਤ ਦੇ ਕਾਰਨ ਘੋੜਾ ਅੱਗੇ ਨਹੀਂ ਚੱਲ ਰਿਹਾ ਸੀ। ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦਿਆਂ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣ ਕੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਤੇ ਜੋ ਵੀ ਸ਼ਰਧਾਲੂ ਸੰਗਤ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ ਤੇ ਤਿੰਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਬਚਨ ਕਹਿ ਕੇ ਗੁਰੂ ਸਾਹਿਬ ਨੇ ਆਪਣੇ ਨਾਲ ਸੰਗਤਾਂ ਸਮੇਤ ਪਿੰਡ ਸੈਣੀਵਾਲ ਵੱਲ ਨੂੰ ਚਲੇ ਗਏ। ਇੱਥੇ ਅੱਜ ਕੱਲ੍ਹ ਗੁਰਦੁਆਰਾ ਸੋਨੀ ਵਾਲਾ ਸਾਹਿਬ ਸਥਿਤ ਹੈ। ਗੁਰਦੁਆਰਾ ਸ਼੍ਰੀ ਅੜੀ ਸਾਹਿਬ ਜੀ ਦਾ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਜੋ ਕਿ ਕਾਰ ਸੇਵਾ ਦਿੱਲੀ ਵਾਲਿਆਂ ਨੇ ਆਪਣੇ ਕਰ ਕਮਲਾਂ ਨਾਲ 24 ਦਸੰਬਰ 1997 ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਅੱਜ ਕੱਲ੍ਹ ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਅਤੇ ਬਾਬਾ ਮਹਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਜਥੇਦਾਰ ਬਾਬਾ ਬਾਬੂ ਸਿੰਘ ਜੀ ਨੇ ਕਰਵਾ ਰਹੇ ਹਨ। ਅਸੀਂ ਫਾਈਨਲੀ ਪਹੁੰਚ ਜਾਂਦੇ ਹਾਂ ਗੁਰਦੁਆਰਾ ਅੜੀ ਸਾਹਿਬ ਦੇ ਵਿੱਚ, ਕਰਾਉਣੇ ਆ ਦਰਸ਼ਨ ਤੁਹਾਨੂੰ ਗੁਰਦੁਆਰਾ ਅੜੀ ਸਾਹਿਬ ਦੇ। ਤੁਸੀਂ ਦੇਖ ਸਕਦੇ ਹੋ ਵੀ ਗਰਮੀ ਦੇ ਕਰਕੇ ਮਾਹੌਲ ਇੱਥੇ ਵੀ ਬਹੁਤ ਹੀ ਘੱਟ ਰਸ਼ ਆ ਤੇ ਬਹੁਤ ਹੀ ਵਧੀਆ ਸ਼ੈੱਡ ਦੀ ਉਸਾਰੀ ਕੀਤੀ ਗਈ ਆ। ਅੰਦਰ ਜਾ ਕੇ ਕਰਾਉਣੇ ਆ ਦਰਸ਼ਨ ਤੁਹਾਨੂੰ ਅੜੀਸਰ ਸਾਹਿਬ ਗੁਰਦੁਆਰੇ ਦੇ ਪਵਿੱਤਰ ਸਥਾਨ ਦੇ, ਜਿੱਥੋਂ ਕਿ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਕਰੋ ਦਰਸ਼ਨ ਗੁਰਦੁਆਰਾ ਅੜੀ ਸਾਹਿਬ ਦੇ।
ਫਾਈਨਲੀ ਆਪਾਂ ਮੱਥਾ ਟੇਕਣ ਤੋਂ ਬਾਅਦ ਕਰਦੇ ਹਾਂ ਇਸ਼ਨਾਨ ਸਰੋਵਰ ਦੇ ਵਿੱਚ। ਅਜੇ ਸਰੋਵਰ ਦਾ ਕੰਮ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੋ ਕਿ ਗੁਰਦੁਆਰਾ ਅੜੀਸਰ ਸਾਹਿਬ ਜੀ ਦੇ ਉਸਾਰੀ ਦਾ ਕੰਮ ਚੱਲੀ ਜਾਂਦਾ। ਇੱਟਾਂ ਪਈਆਂ ਹੋਈਆਂ, ਮੇਨ ਗੇਟ ਦਾ ਹਜੇ ਕੰਮ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਅੱਗੇ ਨਾਲੋਂ ਬਹੁਤ ਹੀ ਵਧੀਆ ਸਹੂਲਤ ਕਰਤੀ, ਸ਼ੈੱਡ ਦੀ ਉਸਾਰੀ ਕਰਤੀ, ਵਧੀਆ ਪਾਣੀ ਦੀ ਵਿਵਸਥਾ ਕਰਤੀ। ਅੱਗੇ ਇੱਥੇ ਮੱਥਾ ਟੇਕਣ 'ਚ 2-2 3-3 ਘੰਟੇ ਲੱਗ ਜਾਂਦੇ ਸੀ, ਜੋ ਕਿ ਸ਼ਰਧਾਲੂਆਂ ਨੂੰ ਬਹੁਤ ਹੀ ਔਖਾ ਹੁੰਦਾ ਸੀ ਇੰਨਾ ਟਾਈਮ ਖੜ੍ਹਨਾ। ਹੁਣ ਤਾਂ ਬਹੁਤ ਹੀ ਵਧੀਆ ਉਪਰਾਲਾ ਕਰਤਾ ਪ੍ਰਬੰਧਕ ਕਮੇਟੀ ਗੁਰਦੁਆਰਾ ਨੇ। ਤੇ ਇੱਧਰ ਆਪਣੇ ਲੰਗਰ ਹਾਲ ਦਾ ਵੀ ਕੰਮ ਦਾ ਵੀ ਉਸਾਰੀ ਦਾ ਕੰਮ ਵੀ ਹਜੇ ਚੱਲੀ ਜਾਂਦਾ। ਇਹਦੇ ਇਤਿਹਾਸ ਬਾਰੇ ਤੁਸੀਂ ਪੜ੍ਹ ਸਕਦੇ ਹੋ ਕੀ ਇਤਿਹਾਸ ਇਹਦਾ, ਬਾਕੀ ਤੁਹਾਨੂੰ ਦੱਸ ਹੀ ਦਿੱਤਾ ਇਹਦਾ ਕੀ ਇਤਿਹਾਸ ਹੈ। ਇੱਧਰਲੀ ਸਾਈਡ ਜੋ ਕਿ ਸਾਹਮਣੇ ਲੱਡੂਆਂ ਦਾ ਪ੍ਰਸ਼ਾਦ ਮਿਲਦਾ ਹੈ। ਫਾਈਨਲੀ ਆਪਾਂ ਮੱਥਾ ਟੇਕਣ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਸਾਰੇ ਕੰਮ ਕਾਰਜ ਕਰਕੇ ਹੁਣ ਆਪਾਂ ਚੱਲਦੇ ਹਾਂ, ਜੋ ਕਿ ਮੇਨ ਗੇਟ ਕੋਲੇ ਸਮਾਧ ਬਣੀ ਹੈ, ਉਸ 'ਤੇ ਆਪਾਂ ਮੱਥਾ ਟੇਕਦੇ ਹਾਂ। ਇਸ ਸਮਾਧ ਬਾਰੇ ਇੰਨੀ ਜਾਣਕਾਰੀ ਤਾਂ ਹੈ ਨਹੀਂ, ਬਾਕੀ ਇੱਥੇ ਸ਼ਰਧਾਲੂ ਆਪਣੀ ਮਨੋਕਾਮਨਾ ਇੱਥੇ ਹੀ ਮੰਗਦੇ ਹਨ, ਜਿਵੇਂ ਕਿ ਕਿਸੇ ਦੀ ਮੈਰਿਜ ਨਹੀਂ ਹੋਈ ਜਾਂ ਕਿਸੇ ਦੇ ਔਲਾਦ ਨਹੀਂ ਹੋਈ ਜਾਂ ਹੋਰ ਵੀ ਕੋਈ ਵੀ ਮਨੋਕਾਮਨਾ ਜੋ ਕਿ ਇੱਥੇ ਪੂਰੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਿੰਮ ਸਰੀ ਬੰਨੇ ਪਏ ਆ ਤੇ ਉਹ ਪੇੜ ਦੇ ਉੱਤੇ ਖੰਮਣੀਆਂ ਬੰਨੀ ਜਾਂਦੇ ਆ। ਜੋ ਵੀ ਜੇ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਫਿਰ ਉਹ ਆ ਕੇ ਆਪਦੀ ਖੰਮਣੀ ਉੱਥੋਂ ਲਾਹ ਸਕਦਾ। ਤੇ ਫਾਈਨਲੀ ਆਪਾਂ ਮੱਥਾ ਟੇਕਣ ਤੋਂ ਬਾਅਦ ਆਪਣੇ ਬਾਜ਼ਾਰ ਸਟਾਰਟ ਹੋ ਜਾਂਦੇ ਆ ਤੇ ਆਪਾਂ ਆ ਜਾਂਦੇ ਹਾਂ ਆਪਦੀ ਗੱਡੀ ਕੋਲੇ। ਤੇ ਹੁਣ ਕਰਦੇ ਹਾਂ ਆਪਾਂ ਵਾਪਸੀ ਤੇ ਜਾਂਦੇ ਹਾਂ ਆਪਾਂ ਬਠਿੰਡੇ ਨੂੰ। ਤੇ ਸੋਨੂੰ ਦਰਸ਼ਨ ਕਰਾ ਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਅੜੀਸਰ ਸਾਹਿਬ ਦੇ। ਫਾਈਨਲੀ ਆਪਾਂ ਗੱਡੀ ਖਿੱਚਤੀ ਹੁਣ ਬਠਿੰਡੇ ਕੰਨੀ ਨੂੰ। ਪਹਿਲਾਂ ਆਪਾਂ ਗਏ ਸੀ ਤਲਵੰਡੀ ਮੌੜ ਇੱਧਰਲੀ ਸਾਈਡ, ਹੁਣ ਆਪਾਂ ਸਿੱਧੇ ਸਿੱਧੇ ਆਪਾਂ ਅੜੀਸਰ ਸਾਹਿਬ ਤੋਂ ਬਠਿੰਡੇ ਨੂੰ ਕਰਤੀ, ਜੋ ਕਿ ਮੇਨ ਨੈਸ਼ਨਲ ਹਾਈਵੇ ਆ ਜਾਂਦਾ, ਸਿੱਧਾ ਆਪਣੇ ਪਟਿਆਲੇ ਨੂੰ ਜਾਂਦਾ।
ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਅੱਗੇ ਲਾਈਕ ਸ਼ੇਅਰ ਕਰੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ। ਧੰਨਵਾਦ।